Welcome back, ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਅੱਜ ਅਸੀਂ ਤੁਹਾਨੂੰ ਬਹੁਤ ਹੀ ਯੂਜ਼ਫੁਲ ਇੱਕ ਜਿਹੜੀ ਟਰਿਕ ਆ ਦੱਸਾਂਗੇ, ਜਿਹਦੇ ਨਾਲ ਜਿਹੜੀਆਂ ਪਲੇਟਸ ਨੇ ਉਹ ਆਪਣੀ ਜਗ੍ਹਾ ਤੋਂ ਨਹੀਂ ਹਿੱਲਣਗੀਆਂ ਤੇ ਤੁਸੀਂ ਬਹੁਤ ਹੀ ਆਸਾਨੀ ਦੇ ਨਾਲ ਜਿਹੜੀਆਂ ਪਲੇਟਸ ਨੇ ਉਹ ਪਾ ਸਕਦੇ ਹੋ। ਅਕਸਰ ਹੀ ਅਸੀਂ ਜਦੋਂ ਸੂਟ ਤੇ ਲਾਈਨਿੰਗ ਲਗਾ ਕੇ ਪਲੇਟਸ ਪਾਉਂਦੇ ਹਾਂ ਤਾਂ ਜਿਹੜਾ ਆਪਣਾ ਕੱਪੜਾ ਉਹ ਇੱਕ ਜਗ੍ਹਾ ਤੇ ਨਹੀਂ ਰਹਿੰਦਾ। ਸੋ ਇਸ ਲਈ ਤੁਹਾਨੂੰ ਇੱਕ ਟਿਪਸ ਦੱਸ ਰਹੇ ਹਾਂ ਜੋ ਤੁਸੀਂ ਯੂਜ਼ ਕਰ ਸਕਦੇ ਹੋ। ਤੁਸੀਂ ਇਹ ਵਾਲੀ ਟੇਪ ਲੈਣੀ ਆ ਔਰ ਜਿੰਨੀ ਤੁਹਾਡੀ ਪਲੋਈ ਦੀ ਲੈਂਥ ਆ ਓਨੀ ਕੱਟ ਕਰਕੇ ਲਾਈਨਿੰਗ ਤੇ ਫੈਬਰਿਕ, ਇਹ ਟੇਪ ਸਿਰਫ ਆਪਾਂ ਜਿੱਥੇ ਪਲੋਈ ਦਾ ਨਿਸ਼ਾਨ ਆ ਉੱਥੇ ਰੱਖ ਲੈਣੀ ਆ। ਤੇ ਹੁਣ ਅਸੀਂ ਇਸ ਦੇ ਉੱਪਰ ਆਇਰਨ ਕਰਾਂਗੇ। ਆਇਰਨ ਆਪਾਂ ਨੇ ਚੰਗੀ ਤਰ੍ਹਾਂ ਦਬਾ ਕੇ ਕਰ ਲੈਣੀ ਆ ਤਾਂ ਜੋ ਜਿਹੜਾ ਆਪਣੀ ਸ਼ਰਟ ਦਾ ਫੈਬਰਿਕ ਆ ਤੇ ਲਾਈਨਿੰਗ ਆ ਉਹ ਜੁੜ ਜਾਣ। ਹੁਣ ਤੁਸੀਂ ਦੇਖ ਸਕਦੇ ਹੋ ਕਿ ਲਾਈਨਿੰਗ ਤੇ ਜਿਹੜੀ ਆਪਣੀ ਸ਼ਰਟ ਦਾ ਫੈਬਰਿਕ ਆ ਉਹ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜੁੜ ਚੁੱਕਿਆ। ਹੁਣ ਤੁਸੀਂ ਇਸ ਦੇ ਉੱਪਰ ਜਿਹੜੀਆਂ ਪਲੇਟਸ ਨੇ ਉਹ ਬਹੁਤ ਹੀ ਆਸਾਨੀ ਨਾਲ ਪਾ ਸਕਦੇ ਹੋ। ਇਸ ਤਰ੍ਹਾਂ ਜਿਹੜਾ ਸ਼ਰਟ ਤੇ ਲਾਈਨਿੰਗ ਦਾ ਕੱਪੜਾ ਉਹ ਬਿਲਕੁਲ ਵੀ ਇੱਧਰ ਉੱਧਰ ਨਹੀਂ ਹੁੰਦਾ। ਇਹ ਟੇਪ ਤੁਸੀਂ ਸਾਰੀਆਂ ਜਿਹੜੀਆਂ ਪਲੋਈਜ਼ ਨੇ ਉਹਨਾਂ ਤੇ ਪਾ ਸਕਦੇ ਹੋ। ਸੋ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਣਾ। Thank you so much for watching this video.